ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਮੈਚਿੰਗ ਸੂਟ ਤੇ ਬਾਂਹ ਦਾ ਡਿਜ਼ਾਈਨ ਬਣਾਉਣ। ਆਹ ਆਪਣਾ ਕਮੀਜ਼ ਆ ਤੇ ਇਹਦੇ ਨਾਲ ਨਾ ਆਹ ਵਾਲੀ ਸਲਵਾਰ ਸੀ ਚਿਕਨ ਵਾਲੀ, ਤੇ ਇਹਦੇ ਵਿੱਚੋਂ ਜਿਹੜਾ ਆਪਣਾ ਵਰਕ ਵਾਲਾ ਕੱਪੜਾ ਸਾਈਡਾਂ ਤੋਂ ਲਿਆ ਸੀ ਸਲਵਾਰ ਕਟਿੰਗ ਤੋਂ, ਤੇ ਉਹਨੂੰ ਉਹਦੇ ਨਾਲ ਆਪਾਂ ਬਾਂਹ ਤੇ ਡਿਜ਼ਾਈਨ ਬਣਾ ਦਾਂਗੇ। ਤੇ ਇਹ ਇਸ ਤਰ੍ਹਾਂ ਟੇਢਾ ਹੀ ਹੈ ਇੱਕ ਪਾਸਿਓਂ, ਤੇ ਇਹਨੂੰ ਇਸ ਤਰ੍ਹਾਂ ਦੂਹਰਾ ਫੋਲਡ ਕਰ ਲਾਂਗੇ। ਇਹਨੂੰ ਇੱਕ ਵਾਰੀ ਸਾਈਡ ਤੇ ਕਰ ਦਿੰਦੇ ਆ ਤੇ ਇਹਦੀ ਆਪਾਂ ਕਰਦੇ ਹਾਂ ਕਟਿੰਗ। ਜਿੰਨਾ ਵੀ ਤੁਸੀਂ ਵਿਚਾਲੇ ਰੱਖਣਾ ਰੱਖ ਸਕਦੇ ਹੋ ਕੱਪੜਾ। ਆਪਾਂ ਰੱਖਾਂਗੇ ਜੀ 4 ਇੰਚ ਤੇ ਇਧਰੋਂ ਰੱਖਾਂਗੇ ਇੱਥੋਂ ਤੱਕ ਜਿੱਥੋਂ ਤੱਕ ਆਪਣਾ ਵਰਕ ਆ, 7.5 ਤੱਕ ਆ, ਇੱਥੋਂ ਤੱਕ ਰੱਖਾਂਗੇ। ਤੇ ਇਹਨੂੰ ਨਾ ਤੁਸੀਂ ਇਸ ਤਰ੍ਹਾਂ ਐਵੇਂ ਨਿਸ਼ਾਨ ਲਾ ਲਓ, ਟੇਢਾ ਨਿਸ਼ਾਨ ਲਾ ਕੇ। ਨਹੀਂ, ਇਹ ਕੱਪੜਾ ਫਾਲਤੂ ਹੀ ਸੀ, ਬਾਂਹ ਤੇ ਬਹੁਤ ਸੋਹਣਾ ਡਿਜ਼ਾਈਨ ਬਣੂਗਾ ਇਹਦੇ ਨਾਲ। ਦੋਨੇ ਬਾਹਾਂ ਤੇ ਆਪਾਂ ਇਸੇ ਤਰ੍ਹਾਂ ਹੀ ਬਣਾਵਾਂਗੇ। ਆ ਕਰ ਲਿਆ ਕਟਿੰਗ ਆਪਾਂ ਕੱਪੜਾ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਬਾਂਹ ਨੂੰ ਦੂਰੀ ਕਰ ਰੱਖੀ ਹੈ ਤੇ ਇਹਦੇ ਇੱਥੇ ਆਪਾਂ ਰੱਖਾਂਗੇ। ਜਿੰਨਾ ਇਹ ਹੈਗੀ ਬਾਂਹ ਹੈਗੀ ਆਪਣੀ, ਜਿੰਨਾ ਜਿੰਨਾ ਆਪਾਂ ਵਿੱਚ ਦੇਣਾ ਓਨਾ ਛੱਡ ਕੇ ਆਪਾਂ ਨਿਸ਼ਾਨ ਲਾ ਲਾਂਗੇ। ਬਸ ਇਸ ਤਰ੍ਹਾਂ ਇੱਥੇ ਅੱਧੇ ਅੱਧੇ ਇੰਚ ਦਾ ਸੰਨ ਛੱਡਾਂਗੇ। ਨਿਸ਼ਾਨ ਲਾ ਲਿਆ। ਮੂਹਰੋਂ ਆਪਾਂ 2 ਇੰਚ ਆ, ਸੌਰੀ ਜੀ, ਜਿੰਨਾ ਕੁ ਆਪਾਂ ਦੇਣਾ ਮੋੜਨਾ ਮੂਹਰੋਂ ਉਹ ਛੱਡਤਾ। ਇਸ ਤਰ੍ਹਾਂ। ਬਾਕੀ ਤੁਸੀਂ ਜੇ ਨਾ ਸੈੱਟ ਆਵੇ, ਤੁਸੀਂ ਇਸ ਤਰ੍ਹਾਂ ਖੋਲ੍ਹ ਕੇ ਇਹਨੂੰ ਰੱਖ ਕੇ ਉੱਤੇ ਕੱਪੜਾ ਰੱਖ ਕੇ ਵੀ ਵੇਖ ਸਕਦੇ ਹੋ ਵੀ ਆਪਣਾ ਕਿਵੇਂ ਦਾ ਆਇਆ। ਬਿਲਕੁਲ ਸਹੀ ਆਊਗਾ ਜੀ। ਆਹ ਆਪਾਂ ਪਹਿਲਾਂ ਮੋੜ ਲਾਂਗੇ ਇੱਥੋਂ ਮੂਹਰੋਂ ਥੋੜ੍ਹਾ ਥੋੜ੍ਹਾ। ਹੁਣ ਆਪਾਂ ਇਹਦੀ ਸਿੱਧ ਪੁੱਠ ਚੈੱਕ ਕਰਕੇ ਆਹ ਵਾਲਾ ਪੁੱਠਾ ਪਾਸਾ ਇਹਨੂੰ ਆਪਾਂ ਜਿਵੇਂ ਆਪਾਂ ਬਾਂਹ ਤੇ ਮੂਹਰੀ ਤੇ ਸਿਲਾਈ ਲਾਉਣੀ ਨੇ ਕੱਚੀ, ਉਵੇਂ ਲਾ ਦਾਂਗੇ। ਇੱਥੇ ਤਰਪਾਈ ਹੋ ਜੂਗੀ। ਜੇ ਲੈਸ ਹੈਗੀ ਤੁਸੀਂ ਲੈਸ ਵੀ ਲਾ ਸਕਦੇ ਹੋ, ਪਰ ਆਪਾਂ ਇੱਥੇ ਲੈਸ ਨਹੀਂ ਲਾਉਣੀ।
ਆ ਦੇਖੋ ਜੀ, ਇਹ ਆਪਾਂ ਕੱਚੀ ਸਿਲਾਈ ਲਾ ਲਈ। ਹੁਣ ਜਿਹੜੀ ਆਪਣੀ ਲੈਸ ਆ, ਉਹ ਲਾਉਣੀ ਆਪਾਂ ਇੱਥੇ ਕੱਟ ਦੇ ਵਿੱਚ। ਲੈਸ ਆਪਾਂ ਇੱਥੇ ਪੁੱਠੀ ਰੱਖਾਂਗੇ ਇਸ ਤਰ੍ਹਾਂ, ਤੇ ਕੱਪੜਾ ਆਪਣਾ ਬਾਂਹ ਵਾਲਾ ਸਿੱਧਾ ਹੋਊਗਾ। ਖਿੱਚਣਾ ਨਹੀਂ ਬਾਂਹ ਵਾਲਾ ਕੱਪੜਾ, ਆਸਤੇ ਆਸਤੇ ਲਾਵਾਂਗੇ। ਹੁਣ ਆਪਾਂ ਇੱਧਰ ਵੱਲ ਨੂੰ ਮੋੜ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਲੈਸ ਲੱਗ ਗਈ। ਹੁਣ ਇਹਨੂੰ ਆਪਾਂ ਐ ਸਿੱਧਾ ਕਰਕੇ ਇਹਦੇ ਤੇ ਕੱਚੀ ਸਿਲਾਈ ਵੀ ਲਾ ਸਕਦੇ ਹਾਂ ਤੇ ਪ੍ਰੈਸ ਨਾਲ ਵੀ ਤੁਸੀਂ ਕਰੀਜ਼ ਬਣਾ ਸਕਦੇ ਹੋ, ਪਰ ਆਪਾਂ ਨਾ ਸਿਲਾਈ ਲਾਉਣੀ ਹੈ, ਨਾ ਇਹਦੇ ਤੇ ਪ੍ਰੈਸ ਨਾਲ ਕਰੀਜ਼ ਬਣਾਉਣੀ ਹੈ, ਇਸੇ ਤਰ੍ਹਾਂ ਹੀ ਲਾ ਦਾਂਗੇ। ਆ ਸਿੱਧ ਪੁੱਠ ਚੈੱਕ ਕਰ ਲਾਂਗੇ ਆਪਣੇ ਕੱਪੜੇ ਦੀ ਤੇ ਇੱਥੋਂ ਹੁਣ ਰੱਖਾਂਗੇ। ਹੁਣ ਆਪਾਂ ਇਹਦੇ ਉੱਤੇ ਲਾ ਦਿੰਦੇ ਹਾਂ ਸਿਲਾਈ। ਚੁੰਡ ਨਾਲ ਆਪਣੀ ਚੁੰਡ ਸਿੱਧੀ ਮਿਲਣੀ ਚਾਹੀਦੀ ਹੈ। ਇੱਥੋਂ ਲੈਸ ਜਿਹੜੀ ਇਹਨੂੰ ਆਪਾਂ ਕੱਟ ਦਾਂਗੇ, ਫਿਰ ਸੌਖੀ ਮੁੜ ਜੂਗੀ। ਉਸੇ ਤਰ੍ਹਾਂ ਹੀ ਇਧਰ ਵੱਲ ਨੂੰ ਮੋੜ ਲਾਂਗੇ।
ਆ ਦੇਖ ਸਕਦੇ ਹੋ ਜੀ ਤੁਸੀਂ, ਆਪਣੀ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਆ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।